ਪੰਜਾਬੀ ਅਦਾਕਾਰ, ਮਾਡਲ ਅਤੇ ਸਿੰਗਰ himanshi Khurana ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਫਿਲੌਰ ਦੀ ਅਦਾਲਤ ਨੇ himanshi Khurana ਦੇ ਪਿਤਾ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ। ਉਹਨਾਂ ਤੇ ਇਲਜ਼ਾਮ ਇਹ ਲੱਗੇ ਨੇ ਕਿ ਉਹ ਗਾਲੀ ਗਲੋਚ ਕਰ ਰਹੇ ਨੇ ਔਰ ਇੱਕ ਨਾਇਬ ਤਹਿਸੀਲਦਾਰ ਨੂੰ ਧਮਕੀਆਂ ਦੇ ਰਹੇ ਨੇ, ਜਿਨ੍ਹਾਂ ਦੇ ਬਿਆਨਾਂ ਤੋਂ ਬਾਅਦ ਪੁਲਿਸ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ ਤੇ himanshi Khurana ਦੇ ਪਿਤਾ ਕੁਲਦੀਪ ਖੁਰਾਣਾ ਨੂੰ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਭੇਜ ਦਿੱਤਾ। ਅਦਾਕਾਰਾ ਦੇ ਪਿਤਾ ਨੇ ਇਲਜ਼ਾਮ ਲਗਾਏ ਨੇ ਕਿ ਨਾਇਬ ਤਹਿਸੀਲਦਾਰ ਜਗਪਾਲ ਸਿੰਘ ਦੇ ਉਸਦੀ ਪਤਨੀ ਦੇ ਨਾਲ ਨਾਜਾਇਜ਼ ਸਬੰਧ ਨੇ, ਜਦਕਿ ਦੂਜੇ ਪਾਸੇ ਨਾਇਬ ਤਹਿਸੀਲਦਾਰ ਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ।
ਭਾਜੀ, ਕੀ ਕਹਿਣਾ?
ਨਾਲ ਲੜਾਈ ਝਗੜਾ ਹੋਇਆ ਵਾ ਜੀ।
ਹਾਂਜੀ।
ਨਾਇਬ ਤਹਿਸੀਲਦਾਰ ਜੈਗੋਪਾਲ।
ਜੈ ਜਗਪਾਲ ਸਿੰਘ।
ਭਾਜੀ, ਤੁਸੀਂ ਅ, ਖੁਰਾਨਾ ਦੇ ਪਿਤਾ ਜੀ ਆ?
ਹਾਂਜੀ, himanshi Khurana ਦਾ ਫਾਦਰ ਨਾਮ ਹੈ।
ਕੀ ਮੰਗ ਕਰਦੇ ਹੋ ਤੁਸੀਂ ਆਪਣੇ ਵੱਲੋਂ?
ਮੈਂ ਇਨਸਾਫ ਦੀ ਮੰਗ ਕਰਦਾ ਵੀ।
ਥਾਣਾ ਗ੍ਰਹਿ ਲੱਗਾ ਜੀ।
ਹਾਂਜੀ।
ਇਹ ਆਪਣਾ ਹੈਗਾ ਆ ਕੁਲਦੀਪ ਸਿੰਘ ਖੁਰਾਣਾ।
ਹਾਂਜੀ।
ਤੇ ਆਪਣਾ ਇਹਨੇ ਨਾ ਤ- ਨਾਇਬ ਤਹਿਸੀਲਦਾਰ ਦੇ ਗਲ ਪਿਆ ਇਹ।
ਹਾਂਜੀ।
ਤੇ ਨਾਇਬ ਤਹਿਸੀਲਦਾਰ ਦੇ ਗਲ ਪਿਆ ਇਹ ਤੇ ਇਹਨੂੰ ਆਪਣਾ ਪੇਸ਼ ਜੀ ਕੀਤਾ, ਫੜ ਕੇ ਲੁਧਿਆਣੇ ਫੜ ਕੇ ਲਿਆਏ ਕੱਲ।
ਹਾਂਜੀ।
ਤੇ ਅੱਜ ਇਹਨੂੰ ਜੱਜ ਸਾਹਿਬ ਦੇ ਪੇਸ਼ ਕੀਤਾ।
ਤੇ ਇੱਕ ਬਾਲੀਵੁੱਡ ਜਿਹੜੀ ਅਦਾਕਾਰ ਹੈ, ਉਹਨਾਂ ਦੇ ਫਾਦਰ ਸਾਹਿਬ ਹੈ?
ਇਹ ਉਹਦੇ ਫਾਦਰ ਸਾਹਿਬ ਨੇ।
ਕੌਣ ਹੈ ਉਹ ਅਦਾਕਾਰ, ਕੌਣ ਹੈ?
ਉਹਦਾ ਗੱਲ ਦਾ ਪੂਰਾ ਨਾਂ ਨਹੀਂ ਉਹਦਾ, ਖੁਰਾਣਾ ਕਰਕੇ ਜਿਹੜੀ ਜਿਹਦਾ ਗਾਣਾ ਨਹੀਂ ਮਸ਼ਹੂਰ ਹੈਗਾ, ਉਹ ਕੀ ਗਾਣਾ ਆ, ਬੈਲ ਬਟਨ ਵਾਲਾ।
ਹਾਂਜੀ।
ਉਹਦਾ ਉਹਦਾ ਡੈਡੀ ਹੈ।
ਉਹਨਾਂ ਦੇ ਫਾਦਰ ਸਾਹਿਬ।
ਆਹੋ।
ਕਿਹੜੇ ਫਿਲੌਰ ਦੇ ਤਹਿਸੀਲਦਾਰ ਸੀ ਕਿ ਹੋਰ?
ਨਾਇਬ ਉਹ ਆਪਣੇ ਕਿਰਾਇਆਂ ਦੇ।
ਗ੍ਰਾਂ ਦੇ ਤਹਿਸੀਲਦਾਰ ਨਾਲ।
ਹੁਣ ਕਿੰਨੇ ਦਿਨਾਂ ਲਈ ਭੇਜਿਆ ਜੀ ਇਹਨਾਂ ਨੂੰ?
ਚੌਦਾਂ ਦਿਨਾਂ ਲਈ।
ਚੌਦਾਂ ਦਿਨ ਲਈ। ਇਹ ਹੋਰ ਇਕੱਲੇ ਹੀ ਹੈ ਕਿ ਨਾਲ ਹੋਰ ਵੀ?
ਨਹੀਂ, ਇਕੱਲੇ।
ਇਕੱਲੇ ਹੀ ਆ।
ਪੰਜਾਬੀ ਅਦਾਕਾਰ, ਮਾਡਲ ਅਤੇ ਸਿੰਗਰ himanshi Khurana ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਫਿਲੌਰ ਦੀ ਅਦਾਲਤ ਨੇ himanshi Khurana ਦੇ ਪਿਤਾ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ। ਉਹਨਾਂ ਤੇ ਇਲਜ਼ਾਮ ਇਹ ਲੱਗੇ ਨੇ ਕਿ ਉਹ ਗਾਲੀ ਗਲੋਚ ਕਰ ਰਹੇ ਨੇ ਔਰ ਇੱਕ ਨਾਇਬ ਤਹਿਸੀਲਦਾਰ ਨੂੰ ਧਮਕੀਆਂ ਦੇ ਰਹੇ ਨੇ, ਜਿਨ੍ਹਾਂ ਦੇ ਬਿਆਨਾਂ ਤੋਂ ਬਾਅਦ ਪੁਲਿਸ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ ਤੇ himanshi Khurana ਦੇ ਪਿਤਾ ਕੁਲਦੀਪ ਖੁਰਾਣਾ ਨੂੰ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਭੇਜ ਦਿੱਤਾ। ਅਦਾਕਾਰਾ ਦੇ ਪਿਤਾ ਨੇ ਇਲਜ਼ਾਮ ਲਗਾਏ ਨੇ ਕਿ ਨਾਇਬ ਤਹਿਸੀਲਦਾਰ ਜਗਪਾਲ ਸਿੰਘ ਦੇ ਉਸਦੀ ਪਤਨੀ ਦੇ ਨਾਲ ਨਾਜਾਇਜ਼ ਸਬੰਧ ਨੇ, ਜਦਕਿ ਦੂਜੇ ਪਾਸੇ ਨਾਇਬ ਤਹਿਸੀਲਦਾਰ ਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ।
ਭਾਜੀ, ਕੀ ਕਹਿਣਾ?
ਨਾਲ ਲੜਾਈ ਝਗੜਾ ਹੋਇਆ ਵਾ ਜੀ।
ਹਾਂਜੀ।
ਨਾਇਬ ਤਹਿਸੀਲਦਾਰ ਜੈਗੋਪਾਲ।
ਜੈ ਜਗਪਾਲ ਸਿੰਘ।
ਭਾਜੀ, ਤੁਸੀਂ ਅ, ਖੁਰਾਨਾ ਦੇ ਪਿਤਾ ਜੀ ਆ?
ਹਾਂਜੀ, himanshi Khurana ਦਾ ਫਾਦਰ ਨਾਮ ਹੈ।
ਕੀ ਮੰਗ ਕਰਦੇ ਹੋ ਤੁਸੀਂ ਆਪਣੇ ਵੱਲੋਂ?
ਮੈਂ ਇਨਸਾਫ ਦੀ ਮੰਗ ਕਰਦਾ ਵੀ।
ਥਾਣਾ ਗ੍ਰਹਿ ਲੱਗਾ ਜੀ।
ਹਾਂਜੀ।
ਇਹ ਆਪਣਾ ਹੈਗਾ ਆ ਕੁਲਦੀਪ ਸਿੰਘ ਖੁਰਾਣਾ।
ਹਾਂਜੀ।
ਤੇ ਆਪਣਾ ਇਹਨੇ ਨਾ ਤ- ਨਾਇਬ ਤਹਿਸੀਲਦਾਰ ਦੇ ਗਲ ਪਿਆ ਇਹ।
ਹਾਂਜੀ।
ਤੇ ਨਾਇਬ ਤਹਿਸੀਲਦਾਰ ਦੇ ਗਲ ਪਿਆ ਸੀ ਤੇ ਇਹਨੂੰ ਆਪਣਾ ਪੇਸ਼ ਜੀ ਕੀਤਾ, ਫੜ ਕੇ ਲੁਧਿਆਣੇ ਫੜ ਕੇ ਲਿਆਏ ਕੱਲ ਤੇ ਅੱਜ ਇਹਨੂੰ ਜੱਜ ਸਾਹਿਬ ਦੇ ਪੇਸ਼ ਕੀਤਾ।
ਹਾਂਜੀ। ਤੇ ਇੱਕ ਬਾਲੀਵੁੱਡ ਜਿਹੜੀ ਅਦਾਕਾਰ ਹੈ, ਉਹਨਾਂ ਦੇ ਫਾਦਰ ਸਾਹਿਬ ਹੈ ਕੀ ਨੇ?
ਇਹ ਉਹਦੇ ਫਾਦਰ ਸਾਹਿਬ ਨੇ।
ਕੌਣ ਹੈ ਉਹ ਅਦਾਕਾਰ, ਕੌਣ ਹੈ?
ਉਹਦਾ ਗੱਲ ਦਾ ਪੂਰਾ ਨਾਂ ਨਹੀਂ ਉਹਦਾ, ਖੁਰਾਣਾ ਕਰਕੇ ਜਿਹੜੀ ਜਿਹਦਾ ਗਾਣਾ ਨਹੀਂ ਮਸ਼ਹੂਰ ਹੈਗਾ, ਉਹ ਕੀ ਗਾਣਾ ਆ, ਬੈਲ ਬਟਨ ਵਾਲਾ, ਉਹਦਾ ਉਹਦਾ ਡੈਡੀ ਹੈ।
ਹਾਂਜੀ। ਉਹਨਾਂ ਦੇ ਫਾਦਰ ਸਾਹਿਬ ਕਿਹੜੇ ਫਿਲੌਰ ਦੇ ਤਹਿਸੀਲਦਾਰ ਸੀ ਕਿ ਹੋਰ ਕਿਸੇ ਗ੍ਰਾਂ ਦੇ ਤਹਿਸੀਲਦਾਰ ਨਾਲ?
ਆਹੋ। ਨਾਇਬ ਉਹ ਆਪਣੇ ਕਿਰਾਇਆਂ ਦੇ। ਹਾਂਜੀ,
ਹੁਣ ਕਿੰਨੇ ਦਿਨਾਂ ਲਈ ਭੇਜਿਆ ਜੀ ਇਹਨਾਂ ਨੂੰ?
ਚੌਦਾਂ ਦਿਨਾਂ ਦੇ।
ਚੌਦਾਂ ਦਿਨ ਲਈ। ਵੀ ਹੋਰ ਇਕੱਲੇ ਹੀ ਹੈ ਕਿ ਨਾਲ ਹੋਰ ਵੀ ਹੈ ਕੋਈ?
ਨਹੀਂ, ਇਕੱਲੇ।
ਇਕੱਲੇ ਹੀ ਆ।